ਔਰ ਬਿਜਲੀ ਮੁਲਾਜ਼ਮ ਰਾਜੀਵ ਜੋ ਕਿ ਬਿਜਲੀ ਠੀਕ ਕਰ ਰਿਹਾ ਸੀ, ਤਾਂ ਉਸ ਨੂੰ ਕਰੰਟ ਦੇ ਝਟਕੇ ਲੱਗਦੇ ਨੇ ਔਰ ਮੌਕੇ ਦੇ ਉੱਤੇ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਡਾਕਟਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਸ ਸਮੇਂ ਮੌਕੇ ਤੇ ਉਹ ਲੈ ਕੇ ਪਹੁੰਚਦੇ ਨੇ ਰਾਜੀਵ ਨੂੰ, ਤਾਂ ਉਸ ਦੀ ਮੌਤ ਹੋ ਚੁੱਕੀ ਸੀ, ਪਹਿਲਾਂ ਹੀ ਸਾਹ ਨਿਕਲ ਚੁੱਕੇ ਸੀ। ਤਾਂ ਬੇਹੱਦ ਹੀ ਮੰਦਭਾਗੀ ਖਬਰ ਹੈ, ਕਿਉਂਕਿ ਆਪਣੇ ਪਰਿਵਾਰ ਦਾ ਇਕੱਲਾ ਕਮਾਉਣ ਵਾਲਾ ਸੀ, ਆਪਣੇ ਪਿੱਛੇ ਤਿੰਨ ਬੱਚੇ ਅਤੇ ਪਤਨੀ ਨੂੰ ਛੱਡ ਗਿਆ ਰਾਜੀਵ। ਔਰ ਨਾਭਾ ਦੀ ਡਿਫੈਂਸ ਕਲੋਨੀ ਦੇ ਵਿੱਚ ਇਹ ਹਾਦਸਾ ਵਾਪਰਿਆ। ਬਿਜਲੀ ਠੀਕ ਕਰਦੇ ਸਮੇਂ ਹਾਦਸਾ ਵਾਪਰਦਾ ਹੈ, ਜਦੋਂ ਬਿਜਲੀ ਬੋਰਡ ਦਾ ਮੁਲਾਜ਼ਮ ਰਾਜੀਵ ਜੋ ਕਿ ਬਿਜਲੀ ਠੀਕ ਕਰਨ ਲਈ ਖੰਭੇ ਦੇ ਉੱਤੇ ਚੜ੍ਹਦਾ ਔਰ ਇਸ ਦੌਰਾਨ ਉਸ ਨੂੰ ਕਰੰਟ ਦੇ ਝਟਕੇ ਲੱਗਦੇ ਨੇ ਔਰ ਮੌਕੇ ਦੇ ਉੱਤੇ ਉਸ ਦੀ ਮੌਤ ਹੋ ਜਾਂਦੀ ਹੈ। ਨਾਭਾ ਦੀ ਡਿਫੈਂਸ ਕਲੋਨੀ ਦਾ ਹਾਦਸਾ ਦੱਸਿਆ ਜਾ ਰਿਹਾ ਹੈ ਔਰ ਦੱਸਿਆ ਜਾ ਰਿਹਾ ਕਿ ਪੂਰੀ ਟੀਮ ਬਿਜਲੀ ਠੀਕ ਕਰਨ ਪਹੁੰਚੀ ਹੋਈ ਸੀ, ਕਿਉਂਕਿ ਇਲਾਕੇ ਦੇ ਵਿੱਚ ਬਿਜਲੀ ਕੱਟ ਲੱਗਾ ਹੋਇਆ ਸੀ, ਜਿਸ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਆ ਰਹੀ ਸੀ ਔਰ ਜਿਸ ਕਰਕੇ ਪੂਰੀ ਟੀਮ ਉੱਥੇ ਪਹੁੰਚਦੀ ਹੈ ਬਿਜਲੀ ਠੀਕ ਕਰਨ। ਔਰ ਰਾਜੀਵ ਉਹਨਾਂ ਦੇ ਵਿੱਚੋਂ ਜੋ ਖੰਭੇ ਦੇ ਉੱਤੇ ਚੜ੍ਹਿਆ ਗਿਆ ਹੋਇਆ ਸੀ, ਤਾਂ ਉਸ ਨੂੰ ਕਰੰਟ ਲੱਗ ਜਾਂਦਾ ਹੈ, ਤਾਂ ਹੇਠਾਂ ਖੰਭੇ ਤੇ ਡਿੱਗ ਜਾਂਦਾ ਹੈ। ਨਾਲ ਜੋ ਸਾਥੀ ਮੁਲਾਜ਼ਮ ਪਹੁੰਚੇ ਸੀ, ਤਾਂ ਉਹਨਾਂ ਦੇ ਵੱਲੋਂ ਤੁਰੰਤ ਉਸ ਨੂੰ ਸਿਵਲ ਹਸਪਤਾਲ ਨਾਭਾ ਵਿਖੇ ਲੈ ਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਕਿਹਾ ਜਾ ਰਿਹਾ ਹੈ ਕਿ ਰਾਜੀਵ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ ਔਰ ਆਪਣੇ ਪਿੱਛੇ ਤਿੰਨ ਛੋਟੀਆਂ ਬੱਚੀਆਂ ਔਰ ਬੱਚੇ ਔਰ ਇੱਕ ਪਤਨੀ ਛੱਡ ਗਿਆ ਹੈ। ਔਰ ਬੇਹੱਦ ਦਰਦਨਾਕ ਹਾਦਸਾ ਇਹ ਵਾਪਰਿਆ ਔਰ ਪੂਰਾ ਪਰਿਵਾਰ ਤਹਿਸ ਨਹਿਸ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਹੋ ਗਿਆ, ਕਿਉਂਕਿ ਪਰਿਵਾਰ ਦਾ ਕਮਾਉਣ ਵਾਲਾ ਇਕੱਲਾ ਜੀ ਜਿਸ ਤਰੀਕੇ ਦੇ ਨਾਲ ਇਸ ਦੁਨੀਆ ਤੋਂ ਚਲਾ ਗਿਆ, ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ, ਦੁੱਖ ਦੀ ਲਹਿਰ ਹੈ, ਕਿਉਂਕਿ ਇਕੱਲਾ ਕਮਾਉਣ ਵਾਲਾ ਸੀ ਔਰ ਧੀਆਂ ਦੀ ਜ਼ਿੰਮੇਵਾਰੀ ਵੀ ਸੀਗੀ, ਦੋ ਧੀਆਂ ਸੀ ਔਰ ਇੱਕ ਬੇਟਾ ਉਸ ਦਾ, ਤਾਂ ਬੱਚੇ ਅਨਾਥ ਹੋ ਗਏ ਨੇ ਇੱਕ ਤਰੀਕੇ ਦੇ ਨਾਲ। ਸਿਰਫ ਮਾਂ ਬਚੀ ਹੈ ਉਹਨਾਂ ਦੇ ਕੋਲ ਔਰ ਉਹ ਵੀ ਕਮਾਈ ਨਹੀਂ ਕੋਈ ਕਰਦੀ, ਕਿਉਂਕਿ ਕਮਾਉਣ ਵਾਲਾ ਰਾਜੀਵ ਸੀ ਔਰ ਬੜੀ ਮਿਹਨਤ ਕਰਕੇ ਆਪਣਾ ਪਰਿਵਾਰ ਪਾਲ ਰਿਹਾ ਸੀ। ਪਰ ਇਸ ਤਰੀਕੇ ਦਾ ਹਾਦਸਾ ਨਹੀਂ ਪਤਾ ਸੀ ਕਿ ਇਸ ਤਰੀਕੇ ਦਾ ਹਾਦਸਾ ਵਾਪਰ ਜਾਵੇਗਾ, ਕਿਉਂਕਿ ਪਹਿਲਾਂ ਵੀ ਜਦੋਂ ਬਿਜਲੀ ਖਰਾਬ ਹੁੰਦੀ ਹੈ ਤਾਂ ਕਈ ਵਾਰ ਉਸ ਦੇ ਵੱਲੋਂ ਇਸੇ ਤਰੀਕੇ ਦੇ ਨਾਲ ਬਿਜਲੀ ਠੀਕ ਕੀਤੀ ਗਈ ਹੋਵੇਗੀ, ਪਰ ਕਿਸਮਤ ਨੂੰ ਅੱਜ ਕੁਝ ਹੋਰ ਮਨਜ਼ੂਰ ਸੀ ਔਰ ਅੱਜ ਮੌਤ ਲਿਖੀ ਸੀ ਉਸ ਖੰਭੇ ਦੇ ਉੱਤੇ, ਜਿੱਥੇ ਬਿਜਲੀ ਠੀਕ ਕਰਨ ਚੜ੍ਹਦਾ ਹੈ, ਪਰ ਉੱਥੋਂ ਕਰੰਟ ਦੇ ਝਟਕੇ ਲੱਗਣ ਤੋਂ ਬਾਅਦ ਹੇਠਾਂ ਡਿੱਗ ਜਾਂਦਾ ਹੈ ਔਰ ਇੱਕੋ ਝਟਕੇ ਦੇ ਵਿੱਚ ਸਾਹ ਨਿਕਲ ਜਾਂਦੇ ਨੇ ਔਰ ਮੌਤ ਹੋ ਜਾਂਦੀ ਹੈ ਰਾਜੀਵ ਦੀ। ਬੇਹੱਦ ਮੰਦਭਾਗੀ ਖਬਰ ਹੈ ਔਰ ਪੂਰੇ ਮਾਮਲੇ ਦੇ ਵਿੱਚ ਜੋ ਪਰਿਵਾਰ ਹੈ ਉਸ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਂ ਸੀ ਬੇਟੇ ਦਾ ਤੁਹਾਡੇ ਦਾ ਜੀ?
ਰਜੀਵ ਕੁਮਾਰ ਜੀ।
ਅੱਛਾ, ਇਹ ਕਿਸ ਤਰ੍ਹਾਂ ਹੋਇਆ, ਕੁਝ ਲੱਗਾ ਜੀ ਪਤਾ?
ਲਾਈਨ ਤੇ ਫਾਲਟ ਠੀਕ ਕਰਨ ਗਿਆ।
ਅੱਛਾ ਜੀ, ਕਿੱਥੇ ਹੋਇਆ ਇਹ ਇੰਸੀਡੈਂਟ?
ਲਾਹੌਰਾਂ 'ਚ ਹੈ ਜੀ।
Defence club.
Defence colony ਲਾਹੌਰਾਂ 'ਚ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਦਾ ਜੀ ਇਸ ਬਾਰੇ?
ਮੈਨੂੰ ਤਾਂ ਹੁਣੇ ਪਤਾ ਲੱਗਾ, ਮੈਂ ਤਾਂ ਸ਼ਾਪ ਤੇ ਸੀ।
ਅੱਛਾ ਜੀ।